ਸੋ ਪੰਜਾਬ ਦੇ ਉੱਤੇ ਜਿੰਨੀ ਵੱਡੀ ਤਰਾਸਦੀ ਹੈ, ਉਸ ਤਰਾਸਦੀ ਤੋਂ ਨਿਕਲਣ ਲਈ ਸਮਾਂ ਲੱਗੇਗਾ। ਬਿਲਕੁਲ ਸਮਾਂ ਤਾਂ ਲੱਗੇਗਾ, ਨਾਲ ਮਦਦਗਾਰ ਹੱਥ ਵੀ ਲੱਗਣਗੇ। ਅੱਜ ਪੂਰੀ ਦੁਨੀਆ ਦੇ ਵਿੱਚ ਰਹਿੰਦਾ ਪੰਜਾਬੀ ਡਾਇਸਪੋਰਾ ਲੱਗਿਆ ਹੋਇਆ ਪੰਜਾਬ ਦੀ ਮਦਦ ਕਰਨ। ਹਰ ਰੋਜ਼ ਸਾਡੇ ਕੋਲੇ ਖਬਰ ਆਉਂਦੀ ਹੈ ਕਿ ਫਲਾਣੀ ਜਗ੍ਹਾ ਤੋਂ ਜੀ ਟਰੈਕਟਰ ਆ ਰਹੇ ਆ, ਫਲਾਣੀ ਜਗ੍ਹਾ ਤੋਂ ਇੰਨੇ ਪੈਸੇ ਆ ਰਹੇ ਆ, ਇੱਥੋਂ ਡੀਜ਼ਲ ਆ ਰਿਹਾ, ਇੱਥੋਂ ਮਿੱਟੀ ਆ ਰਹੀ ਹੈ, ਇੱਥੋਂ ਟਰੱਕ ਭਰ ਕੇ ਆ ਰਹੇ ਨੇ ਰਾਸ਼ਨ ਦੇ, ਰਸਦ ਦੇ, ਔਰ ਇਹ ਜ਼ਰੂਰੀ ਵੀ ਹੈ। ਔਰ ਵੱਡੀ ਗੱਲ ਇਹ ਹੈ ਕਿ ਇਹ ਕੋਈ ਇਦਾਂ ਦੀ ਤਰਾਸਦੀ ਨਹੀਂ ਹੈ ਕਿ ਜਿਸ ਦੇ ਵਿੱਚੋਂ ਤੁਸੀਂ 2-4 ਦਿਨਾਂ ਦੇ ਵਿੱਚ ਹੀ ਬਾਹਰ ਨਿਕਲ ਆਓਗੇ ਜਾਂ 2-4 ਹੈਲਪਿੰਗ ਹੈਂਡਸ ਆ ਗਏ ਤਾਂ ਉਹਨਾਂ ਦੇ ਨਾਲ ਹੀ ਗੱਲ ਬਣ ਜਾਏਗੀ। ਘੱਟੋ ਘੱਟ 6 ਮਹੀਨੇ, ਸਾਲ ਲੱਗ ਜਾਏਗਾ ਜ਼ਿੰਦਗੀ ਦੁਬਾਰਾ ਪਟੜੀ ਤੇ ਆਉਣ ਨੂੰ, ਕਿਉਂਕਿ ਖੇਤਾਂ ਦੇ ਜੋ ਹਾਲ ਨੇ, ਫਸਲ ਹੋਈ ਨਹੀਂ ਔਰ ਦੁਬਾਰਾ ਆਉਣ ਵਾਲੀ ਫਸਲ ਵੀ ਲੱਗ ਨਹੀਂ ਰਿਹਾ ਕਿ ਕਣਕ ਇਸ ਵਾਰ ਹੋ ਪਾਏਗੀ। ਡੰਗਰ ਵੱਛਾ ਖਤਮ ਹੋ ਗਿਆ, ਲੋਕਾਂ ਨੂੰ ਮਦਦ ਦੀ ਦਰਕਾਰ ਬਹੁਤ ਹੈ। ਪਰ ਖੁਸ਼ਕਿਸਮਤ ਆ ਅਸੀਂ, ਕਿਉਂਕਿ ਅਸੀਂ ਪੰਜਾਬੀ ਹਾਂ, ਕਿਉਂਕਿ ਪੰਜਾਬੀ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਕੋਈ ਤਰਾਸਦੀ ਆ ਜੇ, ਸਭ ਤੋਂ ਪਹਿਲਾਂ ਪਹੁੰਚਦੇ ਨੇ। ਤੇ ਜੇ ਹੁਣ ਆਪਣੇ ਉੱਤੇ ਹੀ ਇਹ ਏਡੀ ਵੱਡੀ ਤਰਾਸਦੀ ਆਈ ਹੈ ਤਾਂ ਆਪਣੇ ਤੇ ਤਾਂ ਬਾਂਹ ਅਸੀਂ ਫੜਾਂਗੇ ਹੀ ਫੜਾਂਗੇ। ਔਰ ਇਹਨਾਂ ਬਾਂਹ ਫੜਨ ਵਾਲਿਆਂ ਦੇ ਵਿੱਚੋਂ ਸਲੂਟ ਹੈ ਸਾਡੀ ਪੰਜਾਬੀ ਇੰਡਸਟਰੀ ਨੂੰ, ਫਿਲਮ ਇੰਡਸਟਰੀ ਨੂੰ, ਗਾਇਕ ਇੰਡਸਟਰੀ ਨੂੰ ਵੀ, ਜਿਹੜੇ ਸਭ ਤੋਂ ਪਹਿਲਾਂ ਅੱਗੇ ਆਏ ਔਰ ਉਹਨਾਂ ਨੇ ਕਿਹਾ ਕਿ ਹਾਂ ਭਾਈ, ਅਸੀਂ ਮਦਦ ਕਰਨ ਦੇ ਲਈ ਤਿਆਰ ਹਾਂ। ਇਹਨਾਂ ਦੇ ਵਿੱਚੋਂ ਹੀ ਮੇਰੇ ਨਾਲ ਅੱਜ ਮੌਜੂਦ ਨੇ। ਤੁਸੀਂ ਪਿਛਲੇ ਕਈ ਐਪੀਸੋਡਸ ਦੇ ਵਿੱਚ ਦੇਖ ਰਹੇ ਹੋ ਕਿ ਬਹੁਤ ਸਾਰੇ ਜਿਹੜੇ ਸੈਲੀਬ੍ਰਿਟੀਜ਼ ਨੇ ਜਾਂ ਪੰਜਾਬੀ ਸਿੰਗਰ ਨੇ, ਮੈਂ ਉਹਨਾਂ ਨਾਲ ਇੰਟਰਵਿਊਜ਼ ਕਰ ਰਿਹਾ। ਅੱਜ ਦੇ ਜਿਹੜੇ ਖਾਸ ਮਹਿਮਾਨ ਨੇ, ਉਹ ਜਦੋਂ ਵੀ ਪੰਜਾਬ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਕੋਈ ਵਿਪਤਾ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਮੂਹਰੇ ਖੜੇ ਹੁੰਦੇ ਨੇ। ਕਿਸਾਨੀ ਅੰਦੋਲਨ ਦੇ ਵਿੱਚ ਵੀ, ਹਾਲਾਂਕਿ ਬਹੁਤੀ ਵਾਰੀ ਇਹ ਵੀ ਦੇਖਣ ਦੇ ਵਿੱਚ ਆਇਆ ਕਿ ਜਿਹੜੇ ਐਕਟਰ ਜਿਨ੍ਹਾਂ ਦਾ ਲਿੰਕ ਹੈ ਜਿਹੜਾ ਉਹ ਬਾਲੀਵੁੱਡ ਦੇ ਵਿੱਚ ਹੁੰਦਾ, ਉਹ ਪਰਹੇਜ਼ ਤੇ ਗੁਰੇਜ਼ ਕਰਦੇ ਨੇ ਪੰਜਾਬ ਦੇ ਹੱਕ ਦੇ ਲਈ ਬੋਲਣ ਲਈ, ਕਿਉਂਕਿ ਉਹਨਾਂ ਦਾ ਕੋਈ ਨੁਕਸਾਨ ਹੋ ਸਕਦਾ ਬਾਲੀਵੁੱਡ ਵਾਲੀ ਸਾਈਡ ਤੋਂ। ਪਰ ਇਹ ਅਜਿਹੇ ਅਦਾਕਾਰ ਨੇ ਜਿਨ੍ਹਾਂ ਨੇ ਕਦੇ ਵੀ ਨਫੇ ਨੁਕਸਾਨ ਦੀ ਗੱਲ ਨਹੀਂ ਕੀਤੀ, ਹਮੇਸ਼ਾ ਪੰਜਾਬ ਦੇ ਲਈ ਖੜੇ ਨੇ। GavieChahal ਸਾਹਿਬ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ, ਕੰਮ ਕੀਤਾ ਸੀਗਾ ਇਸ ਅੰਦੋਲਨ ਦੇ ਦੌਰਾਨ ਵੀ, ਔਰ ਹੁਣ ਵੀ ਜਿੱਥੇ ਜਿੱਥੇ ਹੜ੍ਹ ਆਏ ਨੇ, ਭਾਵੇਂ ਉਹ ਡੇਰਾ ਬਾਬਾ ਨਾਨਕ ਹੋਵੇ, ਗੁਰਦਾਸਪੁਰ ਹੋਵੇ, ਫਾਜ਼ਿਲਕਾ ਹੋਵੇ, ਉੱਥੇ ਇਹ ਆਪ ਗਏ ਨੇ, ਉੱਥੇ ਲੋਕਾਂ ਦੀ ਸੇਵਾ ਕਰਕੇ ਆਏ ਨੇ। ਚਹਿਲ ਸਾਹਿਬ, ਤੁਹਾਡਾ ਸਵਾਗਤ ਹੈ। ਪਰ ਮੈਂ ਸਭ ਤੋਂ ਪਹਿਲਾਂ GavieChahal ਭਾਜੀ ਤੁਹਾਡੇ ਤੋਂ ਇਹੀ ਸਮਝਣਾ ਚਾਹਨਾ, ਕਿਉਂਕਿ ਅਸੀਂ ਤਾਂ ਜਰਨਲਿਸਟ ਹਾਂ, ਅਸੀਂ ਜਾਂਦੇ ਹਾਂ, ਸਾਡਾ ਨਜ਼ਰੀਆ ਦੇਖਣ ਦਾ ਹੋਰ ਹੈ, ਅਸੀਂ ਬਹੁਤੀ ਜਗ੍ਹਾ ਕਵਰ ਕਰਕੇ ਲੋਕਾਂ ਤੱਕ ਪਹੁੰਚਾ ਦਿੰਦੇ ਹਾਂ, ਅਸੀਂ ਇੱਕ ਨਿਊਜ਼ ਕੰਪਾਊਂਡ ਵਜੋਂ ਜਾਂਦੇ ਹਾਂ। ਪਰ being a celebrity, being a artist, being a Punjabi, ਜਦੋਂ ਤੁਸੀਂ ਉੱਥੇ ਗਏ ਹੋ, ਤੁਸੀਂ ਜੋ ਹਾਲਾਤ ਦੇਖੇ ਨੇ, ਕਿੱਦਾਂ ਦੇ ਹਾਲਾਤ ਤੁਹਾਨੂੰ ਨਜ਼ਰ ਆਏ? ਕੀ ਤੁਹਾਡੀ ਸੁਰਤ ਦੇ ਵਿੱਚ ਇਦਾਂ ਦੇ ਕਦੇ ਪੰਜਾਬ ਦੇ ਤੁਸੀਂ ਹਾਲਾਤ ਪਹਿਲਾਂ ਦੇਖੇ ਨੇ?
ਨਹੀਂ ਭਾਜੀ, ਮੇਰੇ ਸੁਰਤ ਦੇ ਵਿੱਚ ਏਦਾਂ ਦੇ ਇੰਨੇ ਭਿਅੰਕਰ ਹਾਲਾਤ ਤਾਂ ਨਹੀਂ ਮੈਂ ਦੇਖੇ।
ਹੂੰ
2023 ਦੇ ਵਿੱਚ, 23 ਦੇ ਵਿੱਚ ਹੀ ਸੀ ਸ਼ਾਇਦ ਉਦੋਂ ਆਪਣੇ ਪਟਿਆਲੇ ਵੀ ਹੜ੍ਹ ਆਏ ਸੀਗੇ।
ਜੀ, ਹਾਂਜੀ, ਹਾਂ, ਹੂੰ
ਹੁਣ I think ਪਿਛਲੇ 4 ਕੁ ਦਹਾਕਿਆਂ ਤੋਂ 40 ਹਨਾ ਸਭ ਤੋਂ ਵੱਧ, ਹਾਂਜੀ, ਸਭ ਤੋਂ ਵੱਧ ਜੇ ਮਾਰ ਪਈ ਹੈ ਤਾਂ ਐਤਕੀ ਪਈ ਹੈ।
ਹੂੰ ਹਾਂ, 40 ਸਾਲ। ਹੂੰ ਹੂੰ
ਸੋ ਉੱਥੋਂ ਦੇ ਹਾਲਾਤ ਦੇਖ ਕੇ ਭਾਜੀ ਬਹੁਤ ਮਤਲਬ ਵੀ ਕਲੇਜਾ ਕਹਿੰਦੇ ਮੂੰਹ ਨੂੰ ਆਉਂਦਾ ਵੀ ਪੂਰੀ ਤਰ੍ਹਾਂ ਚੀਜ਼ਾਂ ਤਹਿਸ ਨਹਿਸ ਹੋ ਚੁੱਕੀਆਂ।
ਹੂੰ
ਤੇ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈਗੀ ਹੈ ਜੀ ਵੀ ਉਹ ਜਲਦੀ ਦੁਬਾਰੇ ਉੱਠ ਨਹੀਂ ਪਾਉਣਗੇ। ਇੱਕ ਵਾਰੀ ਹੁੰਦਾ ਵੀ ਚਲੋ ਨੁਕਸਾਨ ਹੋ ਗਿਆ, ਚਲਿਆ ਗਿਆ ਬੰਦਾ, ਭਰਪਾਈ ਕਰ ਲੈਂਦਾ, ਕਿਉਂਕਿ ਹੁਣ ਦੇਖੋ ਕਿੰਨੇ ਆਪਣੇ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਨਾਲ ਨਾਲ ਦੂਸਰੇ ਏਰੀਏ ਵੀ ਬਹੁਤ ਪ੍ਰਭਾਵਿਤ ਹੋਏ ਨੇਗੇ।
ਬਿਲਕੁਲ ਠੀਕ। ਹੂੰ ਹੂੰ
ਪਰ ਜਦੋਂ ਇੱਕ ਕਿਸਾਨ ਦੀ ਜ਼ਮੀਨ ਚਲੀ ਜਾਂਦੀ ਹੈ, ਜ਼ਮੀਨ ਇਨ ਦਾ ਸੈਂਸ ਵੀ ਜਦੋਂ ਪਾਣੀ ਦੇ ਕਰਕੇ ਫਸਲਾਂ ਮਰ ਗਈਆਂ, ਤਾਂ ਉਹ ਤੋਂ ਬਾਅਦ ਦੁਬਾਰੇ ਵੀ ਪੈਦਾਵਾਰ ਇੱਕੋ ਦਮ ਨਹੀਂ।
ਹੂੰ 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 ਹੂੰ
ਸੋ ਉਹ ਇੱਕ ਤਰੀਕੇ ਦੇ ਨਾਲ ਜ਼ੀਰੋ ਤੋਂ ਕੰਮ ਦੁਬਾਰੇ ਸਟਾਰਟ ਕਰਨਾ ਪੈਣਾ ਹੈਗਾ।
ਹੂੰ ਹੂੰ ਗਰੇਵਾਲ ਸਾਹਿਬ, ਮੈਂ ਤੁਹਾਡੀਆਂ
ਸੋ ਉਹ ਚੀਜ਼ਾਂ ਦੇਖ ਕੇ ਤੇ ਹੁਣ ਪਸ਼ੂ
ਗੈਵੀ ਭਾਜੀ, ਮੈਂ ਤੁਹਾਡੀਆਂ ਵੀਡੀਓਜ਼ ਵੀ ਦੇਖ ਰਿਹਾ, ਹੁਣ ਵੀ ਵੀਡੀਓ ਚੱਲ ਰਹੀਆਂ, ਤੁਸੀਂ ਭਾਵੁਕ ਵੀ ਹੋਏ ਹੋ। ਕਲਾਕਾਰ ਬੜਾ ਦਬੰਗ ਹੁੰਦਾ ਨਾ, ਭਾਵੁਕ ਬਹੁਤ ਘੱਟ ਮੌਕੇ ਹੁੰਦੇ ਨੇ ਜਦੋਂ ਭਾਵੁਕ ਹੋਏ ਹੋ, ਤੁਸੀਂ ਭਾਵੁਕ ਵੀ ਹੋਏ ਹੋ। ਮਤਲਬ ਮੈਂ ਸਮਝ ਸਕਦਾ ਵੀ ਹਾਲਾਤ ਕਿਵੇਂ ਦੇ ਰਹੇ ਹੋਣੇ ਨੇ ਜਦੋਂ ਤੁਸੀਂ ਉਸ ਮਾਹੌਲ ਦੇ ਵਿੱਚੋਂ ਗੁਜ਼ਰੇ ਹੋ।
ਜੀ ਬਿਲਕੁਲ ਭਾਜੀ, ਦੇਖ ਕੇ, ਕਿਉਂਕਿ ਕਈ ਬਜ਼ੁਰਗ ਉਦੋਂ ਜਦੋਂ ਆਪਾਂ ਦੇਖਦੇ ਆ ਨਾ ਜੀ, ਉਹਨਾਂ ਦਾ ਸਭ ਕੁਝ ਹੀ ਜਦੋਂ ਚਲਿਆ ਗਿਆ, ਉਹ ਵਿਚਾਰੇ ਚਲੋ ਠੀਕ ਹੈ, ਫੇਰ ਵੀ ਉਹ ਜਦੋਂ ਚੜ੍ਹਦੀ ਕਲਾ ਦੇ ਵਿੱਚ ਗੱਲ ਕਰਦੇ ਨੇਗੇ ਤਾਂ ਬੜਾ ਅੰਦਰੋਂ ਮਹਿਸੂਸ ਹੁੰਦਾ ਵੀ ਯਾਰ ਸਭ ਕੁਝ ਜਾਣ ਦੇ ਬਾਵਜੂਦ ਵੀ ਜਦੋਂ ਉਹ ਏਦਾਂ ਦੀਆਂ ਗੱਲਾਂ ਕਰਦੇ ਨੇ, ਭਾਵੁਕ ਬੰਦਾ ਹੋ ਹੀ ਜਾਂਦਾ ਜੀ।
ਹੂੰ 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 ਹਾਂ
ਸੋ ਵਾਹਿਗੁਰੂ ਬਸ ਜੀ ਕਿਰਪਾ ਕਰੇ ਕਿ ਸਾਰੀਆਂ ਚੀਜ਼ਾਂ ਦੁਬਾਰੇ ਲੀਹ ਦੇ ਉੱਤੇ ਆ ਜਾਣ, ਜ਼ਿੰਦਗੀ ਚੱਲ।
ਹੂੰ ਹੂੰ ਅੱਛਾ ਗੈਵੀ ਭਾਜੀ, ਤੁਹਾਨੂੰ ਇੱਕ ਗੱਲ ਚੰਗੀ ਇਹ ਵੀ ਲੱਗੀ ਹੈ ਕਿ ਦੇਖੋ ਅੱਗੇ ਪਿੱਛੇ ਅਸੀਂ ਇਕੱਠੇ ਹੋਈਏ ਨਾ ਹੋਈਏ, ਲੱਖ ਇਤਫਾਕ ਸਾਡੇ ਹੋ ਸਕਦੇ ਨੇ, ਪਰ ਜਦੋਂ ਪੰਜਾਬ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਤਰਾਸਦੀ ਆਈ ਹੈ ਤਾਂ ਸਾਰਾ ਪੰਜਾਬ ਅੱਜ ਇਕੱਠਾ ਨਜ਼ਰ ਆਇਆ।
ਜੀ
ਅੱਜ ਤੁਹਾਡੀ ਇੰਡਸਟਰੀ ਹੁਣ, ਗਿੱਪੀ ਗਰੇਵਾਲ ਭਾਜੀ ਹੋਣ, ਦਲਜੀਤ ਦੋਸਾਂਝ ਹੋਣ, ਮਨਕੀਰਤ ਔਲਖ ਹੋਣ, ਸਾਰੇ ਹੀ ਲੱਗੇ ਹੋਏ ਨੇ ਆਪਣੋ ਆਪਣੀ ਸੇਵਾ ਲੈਣ, ਤੁਸੀਂ ਲੱਗੇ ਹੋਏ ਹੋ। ਇਸ ਗੱਲ ਦੀ ਇੱਕ ਚੰਗੀ ਭਾਵਨਾ ਆਉਂਦੀ ਹੈ ਕਿ ਯਾਰ ਪੰਜਾਬ ਦੇ ਲਈ ਅਸੀਂ ਖੜੇ ਹਾਂ।
ਜੀ ਬਿਲਕੁਲ ਜੀ, ਇਹੀ ਖਾਸੀਅਤ ਹੈਗੀ ਹੈ ਪੰਜਾਬੀਅਤ ਦੀ ਵੀ ਜਿਹੜਾ ਇਹ ਜਜ਼ਬਾ ਹੈਗਾ ਗਾ ਹਨਾ, ਤੇ ਇਹ ਤਾਂ ਸਾਨੂੰ ਮਤਲਬ ਵੀ ਵਿਰਾਸਤ ਦੇ ਵਿੱਚ ਹੀ ਮਿਲਿਆ ਜੀ, ਗੁਰੂਆਂ ਪੀਰਾਂ ਦੀ ਮਿਹਰ ਹੈਗੀ ਆ ਵੀ ਜਦੋਂ ਕੋਈ ਏਦਾਂ ਦਾ ਮੌਕਾ ਆਉਂਦਾ ਤਾਂ ਆਪਣੇ ਆਪ ਹੀ ਕਹਿਣ ਦੀ ਲੋੜ ਨਹੀਂ ਪੈਂਦੀ।
ਹੂੰ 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 ਹੂੰ
ਸੋ ਕਿਸੇ ਨੇ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਆ ਵੀ ਮੈਨੂੰ ਨਹੀਂ ਲੱਗਦਾ, ਕਿਉਂਕਿ ਇੱਕ ਹੋਰ ਉੱਥੇ ਜ਼ਿਮੀਂਦਾਰ ਭਾਈਚਾਰੇ ਦੇ ਵਿੱਚ ਵੀ ਜੇ ਉਹਨਾਂ ਦਾ ਨੁਕਸਾਨ ਹੋਇਆ ਤਾਂ ਉਹਨਾਂ ਨੇ ਨਹੀਂ ਕਿਹਾ ਜੀ ਆ ਕੇ ਸਾਡੀ ਮਦਦ ਕਰੋ ਜਾਂ ਕੋਈ, ਉਹਨਾਂ ਦੇ ਕਹਿਣ ਤੋਂ ਪਹਿਲਾਂ ਹੀ ਸਾਰੇ ਲੋਕ, ਕਿਉਂਕਿ ਮੈਂ ਉੱਥੇ ਗੱਲ ਬਿਲਕੁਲ ਜੀ ਦੂਜੇ ਦਿਨ ਕਹਿੰਦੇ ਨਾ ਉੱਥੇ ਗਰਾਊਂਡ ਲੈਵਲ ਦੇ ਉੱਤੇ ਜਦੋਂ ਉੱਥੇ ਬੈਠੇ ਸੀਗੇ ਗੱਲ ਕਰ ਰਹੇ ਸੀ, ਉਹ ਕਹਿੰਦੇ ਜੀ ਦੂਸਰੇ ਦਿਨ ਘੱਟੋ ਘੱਟ ਕਹਿੰਦੇ 500 ਹਜ਼ਾਰ ਟਰਾਲੀ ਅਸੀਂ ਉੱਧਰ ਨੂੰ ਆਉਂਦੀ ਦੇਖੀ।
ਹੂੰ ਹਾਂ, ਮਦਦ ਪਹੁੰਚ ਗਈ। ਹੂੰ ਹੂੰ
ਸੋ ਇੰਨੀ ਜਲਦੀ ਇੰਤਜ਼ਾਮ ਚੀਜ਼ਾਂ ਦੇ ਕਰਨੇ ਤੇ ਉੱਥੇ ਲੈ ਕੇ, ਕਿਉਂਕਿ ਹਾਲਾਤ ਵੀ ਨਹੀਂ ਪਤਾ ਹੁੰਦਾ, ਲੋਕ ਕਿਤੇ ਕੋਈ ਏਦਾਂ ਦੀ ਬਿਪਤਾ ਆਈ ਆ ਉਹ ਚੋਂ ਬਾਹਰ ਭੱਜਦੇ ਨੇ, ਪਰ ਆਪਣੇ ਪੰਜਾਬੀ ਜਿਹੜੇ ਹੈਗੇ ਨੇ ਜੀ ਉਹਦੇ ਅੰਦਰ ਜਾਂਦੇ ਨੇ, ਉਹਦੇ ਸਾਹਮਣੇ ਹੋ ਕੇ ਮਤਲਬ ਵੀ ਮੱਥਾ ਲਾਉਂਦੇ ਨੇ।
ਹੂੰ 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 ਹਾਂ ਹੂੰ
ਸੋ ਇਹ ਖਾਸੀਅਤ ਹੈ ਜੀ, ਮੈਂ ਤਾਂ ਸ਼ੁਕਰ ਕਰਦਾ ਵਾਹਿਗੁਰੂ ਜੀ ਦਾ ਜੀ ਆਪਾਂ ਇਸ ਕੌਮ ਦੇ ਵਿੱਚ ਜਨਮ ਲਿਆ ਹੈਗਾ ਗਾ।
ਹੂੰ ਜੀ ਹਾਂ, ਪਰ ਗੈਵੀ ਭਾਜੀ, ਇਹ ਇੱਕ ਸਵਾਲ ਛੋਟਾ ਜਿਹਾ ਮੈਂ ਜ਼ਰੂਰ ਪੁੱਛ ਲਾਂ।
ਤੇ ਜਿੱਥੇ ਸਾਰੇ
ਕਈ ਵਾਰੀ ਇਹ ਨਹੀਂ ਹੁੰਦਾ ਕਿ ਯਾਰ ਮਜਬੂਰੀ ਵੀ ਬਣ ਜਾਂਦੀ ਹੈ ਕਿ ਫਲਾਣਾ ਆਰਟਿਸਟ ਜਾ ਰਿਹਾ ਤਾਂ ਮੈਨੂੰ ਵੀ ਜਾਣਾ ਪਏਗਾ, ਨਹੀਂ ਤਾਂ ਲੋਕ ਕੀ ਕਹਿਣਗੇ, ਸੋਸ਼ਲ ਮੀਡੀਆ ਤੇ ਬੜਾ ਟਰੋਲ ਹੋ ਜਾਵਾਂਗਾ ਕਿ ਗੈਵੀ ਤਾਂ ਦੇਖਿਆ ਨਹੀਂ ਜੀ, ਉਹ ਤਾਂ ਮੁੰਬਈ ਉਹ ਹੋਣਾ ਜਾਂ ਕੁਝ ਹੋਰ ਕੁਝ ਜੀ, ਮਜਬੂਰੀ ਵੀ ਹੁੰਦੀ ਹੈ ਜਾਂ ਨਹੀਂ ਦਿਲੋਂ ਹੁੰਦਾ ਕਿ ਨਹੀਂ ਯਾਰ ਆਪਾਂ ਜਾਣਾ ਹੀ ਜਾਣਾ?
ਨਹੀਂ ਭਾਜੀ, ਮਜਬੂਰੀ ਤਾਂ ਨਹੀਂ ਹੈਗੀ, ਮਜਬੂਰੀ ਤਾਂ ਇੱਕ ਪੋਸਟ ਪਾ ਕੇ ਵੀ ਸਰ ਜਾਂਦਾ ਜੀ, ਜੇ ਆਪਾਂ ਕੰਮ ਹੀ ਸਾਰਨਾ ਹੋਵੇ।
ਹਾਂ ਹੂੰ
ਸੋ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਏਦਾਂ ਦੀ, ਤੇ ਇੱਕ ਹੋਰ ਭਾਜੀ, ਜੇ ਆਪਾਂ ਬੰਦਾ ਸੇਵਾ ਵੀ ਕਹਿੰਦੇ ਭਾਜੀ, ਸੌਖੀ ਨਹੀਂ ਹੈਗੀ ਇਹ ਚੀਜ਼ ਕਰਨੀ ਹੈਗੀ।
ਹਾਂ ਬਿਲਕੁਲ।
ਲੋਕ ਕਹਿ ਦਿੰਦੇ ਨੇ, ਮੈਨੂੰ ਪਤਾ ਮੇਰੀ GavieChahal ਫਾਊਂਡੇਸ਼ਨ, ਮੈਂ ਮਤਲਬ ਵੀ ਜ਼ਿਆਦਾ ਜੀ ਓਪਨਲੀ ਕਿਸੇ ਨਾਲ ਡਿਸਕਸ ਨਹੀਂ ਕਰਦਾ ਇਹਦੇ ਬਾਰੇ ਵੀ ਠੀਕ ਹੈ, ਕਿਸੇ ਨੂੰ ਕਹਿਣਾ ਨਹੀਂ, ਮੈਨੂੰ ਥੋੜ੍ਹਾ ਜਿਹਾ ਉਹ ਲੱਗਦਾ ਕਿ ਮੈਂ ਕਿਸੇ ਨੂੰ ਕਹਾਂ ਜੀ ਮਦਦ ਕਰੋ, ਉਹੀ ਹੈ ਵੀ ਆਪਣੇ ਆਪ ਹੀ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ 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 ਹੂੰ
ਸੋ ਬਹੁਤ ਔਖਾ ਹੈ ਜੀ। ਇੱਥੋਂ ਕੁਛ ਅਸੀਂ ਟਰਾਲੀਆਂ ਦਾ ਇੰਤਜ਼ਾਮ ਕੀਤਾ ਸੀਗਾ, ਲੋਕਾਂ ਨਾਲ ਅੱਗੇ ਕੋਆਰਡੀਨੇਸ਼ਨ ਕਰਨੀ, ਗਰਾਊਂਡ ਲੈਵਲ ਦੇ ਉੱਤੇ ਜਾ ਕੇ ਚੀਜ਼ਾਂ ਦੇਖਣੀਆਂ। So it's not a easy job ਜੀ।
ਹੂੰ ਹੂੰ
ਬਾਕੀ ਮਜਬੂਰੀ ਤਾਂ ਨਹੀਂ ਭਾਜੀ, ਪਰ ਜੇ ਕੋਈ ਬੰਦਾ ਮਜਬੂਰੀ ਦੇ ਵਿੱਚ ਵੀ ਜਾਵੇ, ਮੈਂ ਤਾਂ ਕਹਿੰਦਾ ਫਾਇਦਾ ਤਾਂ ਹੁੰਦਾ ਹੀ ਹੈ।
ਹੂੰ
ਜੇ ਕੋਈ ਕਹਿੰਦਾ ਫੋਟੋ ਖਿਚਾਉਣ ਜਾਂਦਾ, ਬੇਸ਼ੱਕ ਫੋਟੋ ਖਿਚਾਇਆ ਜਾਵੇ, ਉਹ ਕੁਛ ਤਾਂ ਦੇ ਕੇ ਹੀ ਆਊਗਾ, ਕੁਛ ਤਾਂ ਆਪਣਾ ਯੋਗਦਾਨ ਉੱਥੇ ਪਾ ਕੇ ਹੀ ਆਊਗਾ।
ਹਾਂ ਹੂੰ ਹੂੰ ਪਾ ਕੇ ਹੀ ਆਊਗਾ।
ਸੋ ਹਮੇਸ਼ਾ ਮੈਨੂੰ ਇਹ ਲੱਗਦਾ ਜੀ ਵੀ ਆਪਾਂ ਨੂੰ ਪੋਜ਼ਿਟਿਵ ਸਾਈਡ ਦੇਖਣੀ ਚਾਹੀਦੀ ਹੈ ਸੋਸ਼ਲ ਮੀਡੀਆ ਦੇ ਉੱਤੇ।
ਹੂੰ
ਬਹੁਤ ਮਤਲਬ ਵੀ ਮੈਨੂੰ ਕਈ ਵਾਰੀ ਅਫਸੋਸ ਹੁੰਦਾ ਕਿ ਜਦੋਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਨਾ ਨੈਗੇਟਿਵ ਗੱਲਾਂ ਕਰਦੇ ਨੇ, ਤਾਂ ਕਰੀ ਜਾਣ ਜੀ ਬਾਕੀ।
ਹੂੰ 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 ਚਾਹਲ ਸਾਹਿਬ, ਤੁਹਾਡੀ ਫਾਊਂਡੇਸ਼ਨ ਲੱਗੀ ਹੋਈ ਹੈ, ਕਾਫੀ ਦਿਨਾਂ ਤੋਂ ਲੱਗੀ ਹੋਈ ਹੈ ਗਰਾਊਂਡ ਤੇ। ਇਸ ਵਕਤ ਤੁਹਾਡੇ ਨਾਲ ਵੀ ਉਹ ਰਾਬਤਾ ਉਹ ਰੱਖਦੇ ਹੋਣੇ ਆ।
ਜੀ
ਇਸ ਵਕਤ ਚਾਹੀਦਾ ਕੀ ਹੈ ਲੋਕਾਂ ਨੂੰ, ਕੀ ਕਿਸ ਚੀਜ਼ ਦੀ ਜ਼ਰੂਰਤ ਹੈਗੀ ਹੈ?
ਜੀ
ਸਾਡੇ ਕੋਲ ਵੀ ਬਹੁਤ ਸਾਰੇ ਐਨਜੀਓ ਸੰਪਰਕ ਕਰਦੇ ਆ ਕਿ ਸਾਨੂੰ ਦੱਸੋ ਜੀ ਮਦਦ ਦੀ ਇਮਦਾਦ, ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਸਕਦੀ ਹੈ ਹੁਣ?
ਜੀ। ਭਾਜੀ, ਹੁਣ ਤਾਂ ਐਕਚੁਅਲੀ ਨਾ ਇੱਕ ਇਹ ਵੀ ਬਹੁਤ ਸੋਚ ਵਿਚਾਰ ਕੇ ਜਿਹੜੇ ਵੀ ਸੱਜਣ ਮਿੱਤਰ ਮਦਦ ਲੈ ਕੇ ਆ ਰਹੇ ਨੇਗੇ, ਥੋੜਾ ਕੋਆਰਡੀਨੇਸ਼ਨ ਕਰਕੇ ਆਉਣ, ਕਿਉਂਕਿ ਇੰਨਾ ਜ਼ਿਆਦਾ ਰਸ਼ਦ ਪਾਣੀ ਉੱਥੇ ਹੋ ਚੁੱਕਿਆ ਹੈ, ਹਨਾ, ਚੀਜ਼ਾਂ ਖਰਾਬ ਹੋ ਰਹੀਆਂ ਨੇ, ਉਹ ਨੁਕਸਾਨ ਹੀ ਕਰਨਗੀਆਂ।
ਹੂੰ ਜੀ ਹਾਂ ਹੂੰ ਹੂੰ ਹੂੰ
ਤੇ ਉਹਦੇ ਵਿੱਚ ਜੇ ਹੁਣ ਅੱਜ ਜਿਹੜੀ ਸਭ ਤੋਂ ਵੱਧ ਮੈਨੂੰ ਲੋੜ ਲੱਗਦੀ ਹੈਗੀ ਜੀ ਉੱਥੇ, ਇੱਕ ਤਾਂ ਸੁੱਕੇ ਕੱਪੜੇ,
ਹੂੰ ਹੂੰ
ਕੱਪੜੇ ਸਭ ਤੋਂ ਵੱਧ ਜੀ। ਉਹ ਤੋਂ ਬਾਅਦ ਜੀ ਆਪਾਂ ਖਾਣ ਦੀ ਵੀ ਚੀਜ਼ ਕਰਦੇ ਹਾਂ ਤਾਂ ਕਈ ਹੁਣ ਬ੍ਰੈਡਾਂ ਦੇ ਇੰਨੇ ਢੇਰ ਲੱਗ ਗਏ, ਜਿਵੇਂ ਹੁਣ ਰਸ ਹੈ ਫੋਰ ਐਗਜ਼ਾਮਪਲ, ਉਹ ਜਿਹੜਾ ਰਸ ਹੈ ਉਹ ਨਾ ਤਾਂ ਖਰਾਬ ਹੋਊਗਾ, ਕਾਫੀ ਦਿਨ ਚੱਲਦਾ ਵੀ ਰਹੂ, ਤੇ ਨਾ ਉਹਨੂੰ ਐਂ ਵੀ ਅੱਗ ਬਾਲ ਕੇ ਉਹਨੂੰ ਉਹ ਕਰਨਾ ਪੈਣਾ, ਐਟਲੀਸਟ ਉਹ ਚੀਜ਼ਾਂ ਤਾਂ ਗੁਜ਼ਾਰਾ ਉਹ ਕਰ ਸਕਦਾ।
ਹੂੰ ਹੂੰ ਜੀ ਹਾਂ ਹੂੰ
ਉਹ ਤੋਂ ਬਾਅਦ ਹੋਰ ਬਹੁਤ ਚੀਜ਼ਾਂ, ਮੈਡੀਕਲ ਦੀ ਬਹੁਤ ਜ਼ਿਆਦਾ ਉਹ ਹੈਗੀ ਹੈ ਜੀ।
ਹੂੰ ਹੂੰ ਹੂੰ
ਤੇ ਬਾਕੀ ਹੁਣ ਦੇ ਨਾਲੋਂ ਹੁਣ ਤਾਂ ਮੈਂ ਕਹਿੰਦਾ ਇੱਕ ਭਾਵੁਕਤਾ ਦੇ ਵਿੱਚ ਜਿਵੇਂ ਆਪਾਂ ਗੱਲ ਕੀਤੀ, ਸਾਰੇ ਪਹੁੰਚ ਜਾਂਦੇ ਨੇ।
ਹੂੰ ਹੂੰ
ਚਲੋ ਬਹੁਤ ਬਹੁਤ ਧੰਨਵਾਦ ਸਾਰੇ ਜਿਹੜੇ ਪਹੁੰਚ ਰਹੇ ਨੇ, ਪਰ ਆਉਣ ਵਾਲਾ ਸਮਾਂ ਬਹੁਤ ਕਰੂਸ਼ਲ ਹੋਣਾ ਜੀ, ਕਿਉਂਕਿ ਸ਼ੁਰੂ ਵਿੱਚ ਸਾਰੇ ਜੁੜ ਜਾਂਦੇ ਨੇ ਜੀ, ਉਸ ਤੋਂ ਬਾਅਦ ਫਿਰ ਕਿਤੇ ਨਾ ਕਿਤੇ ਜਿਹੜੇ ਸੱਜਣ ਮਿੱਤਰ ਦਾਨ ਵੀ ਕਰਦੇ ਨੇ, ਕਿਤੇ ਨਾ ਕਿਤੇ ਪਿੰਡਾਂ ਦੇ ਪਿੰਡ ਇਕੱਠੇ ਹੋ ਕੇ ਚਲੋ ਮਦਦ ਭੇਜਦੇ ਨੇ।
ਹੂੰ ਬਹੁਤ ਹੋਣਾ। ਹੂੰ ਹੂੰ ਹੂੰ
ਬਾਅਦ ਦੇ ਵਿੱਚ ਇਹ ਆ ਜਾਂਦਾ ਵੀ ਚਲੋ ਆਪਾਂ ਮਦਦ ਭੇਜਤੀ ਸੀਗੀ, ਉਹ 10 ਦੇ ਥਾਂ ਤੇ ਸ਼ਾਇਦ 5 ਹੱਥ ਰਹਿ ਜਾਂਦੇ ਨੇਗੇ।
ਹਾਂ
ਤੇ ਪਰ ਉਦੋਂ ਲੋੜ ਪੈਣੀ ਹੈਗੀ ਹੈ ਜੀ, ਕਿਉਂਕਿ ਉਦੋਂ ਬਿਮਾਰੀਆਂ ਫੈਲਣਗੀਆਂ
ਮੈਂ ਤੁਹਾਡੀ ਗੱਲ ਬਿਲਕੁਲ ਬਿਲਕੁਲ ਹਾਂ, ਕਿਉਂਕਿ ਇਸ ਵਕਤ ਤਾਂ ਸਾਰੇ ਹੀ ਮਦਦ ਕਰ ਰਹੇ ਨੇ ਕਿ ਜਦੋਂ ਪਾਣੀ ਉਤਰ ਜਾਏਗਾ ਉਸ ਤੋਂ ਬਾਅਦ ਜ਼ਿਆਦਾ ਜ਼ਰੂਰਤ ਹੈ। ਲੋਕਾਂ ਦੇ ਘਰ ਢਹੇ ਪਏ ਨੇ, ਗਾਰ ਪਈ ਹੈ ਉਹਨਾਂ ਦੇ ਵਿੱਚ, ਪਸ਼ੂ ਮਰੇ ਹੋਏ ਨੇ, ਕੋਈ ਮਹਾਮਾਰੀ ਫੈਲਣ ਦਾ ਖਤਰਾ ਹੋਏਗਾ। ਸੋ ਮੈਂ ਚਲੋ ਤੁਹਾਡੇ ਤੋਂ ਹੀ ਸ਼ੁਰੂਆਤ ਕਰਦਾ ਕਿ GavieChahal ਬਾਅਦ ਦੇ ਵਿੱਚ ਵੀ ਡਟੇ ਰਹਿਣਗੇ ਇਹਨਾਂ ਦੇ ਨਾਲ, ਲੋਕਾਂ ਦੇ ਨਾਲ?
ਜੀ।
ਮੈਂ ਤਾਂ ਇਹ ਕਹਿੰਦਾ ਜੀ, ਮੈਂ ਤਾਂ ਹਮੇਸ਼ਾ ਸ਼ੁਕਰਗੁਜ਼ਾਰ ਕਰਦਾ ਜੀ ਕਿ ਵਾਹਿਗੁਰੂ ਜੀ ਜਿੰਨੀ ਸੇਵਾ ਲਾਉਣਗੇ ਜੀ, ਜੇ ਉਹਨਾਂ ਨੇ ਮੇਰੇ ਕਰਮਾਂ ਦੇ ਵਿੱਚ ਲਿਖੀ ਹੋਈ ਤਾਂ ਜ਼ਰੂਰ ਕਰੂੰਗੇ ਜੀ, ਕਰਦੇ ਹੀ ਰਹੂੰਗਾ, ਜੁੜੇ ਹੋਏ ਆ।
ਹੂੰ ਹੂੰ ਹੂੰ
ਤੇ ਬਾਕੀ ਇਹ ਵੀ ਆਪਾਂ ਇੱਕ ਪਲਾਨ ਕੀਤਾ ਹੋਇਆ ਕੁਝ ਜੀ, ਉਹ ਵੀ ਕਿਸ ਤਰੀਕੇ ਦੇ ਨਾਲ, ਜਿਵੇਂ ਹੁਣ ਅਸੀਂ ਇੱਥੇ ਮੈਂ ਆਸੇ-ਪਾਸੇ ਕਈ ਪਿੰਡਾਂ ਦੇ ਨਾਲ ਸੰਪਰਕ ਕੀਤਾ।
ਹੂੰ ਜੀ ਜੀ
ਇੱਥੋਂ ਪਟਿਆਲੇ ਦੇ ਵਿੱਚ, ਹੁਣ ਮੈਂ ਪਟਿਆਲੇ ਆ ਜੀ, ਪਟਿਆਲੇ ਦੇ ਵਿੱਚੋਂ ਇੱਥੋਂ ਕੱਪੜਿਆਂ ਦੇ ਟਰੱਕ ਜਾ ਰਹੇ ਨੇ, ਉਹ ਕਿਸੇ ਦੇ ਆਪਣੇ ਸੱਜਣ ਮਿੱਤਰ ਨੇਗੇ, ਉਹ ਇਕੱਠੇ ਹੋ ਕੇ ਉਹਨਾਂ ਨਾਲ ਮਤਲਬ ਜੋ ਸਲਾਹ ਮਸ਼ਵਰਾ ਕੀਤਾ ਹੈਗਾ ਵੀ ਕਿਸ ਚੀਜ਼ ਦੀ ਲੋੜ ਹੈਗੀ ਹੈ।
ਹੂੰ ਹੂੰ ਜੀ
ਤਾਂ ਹੁਣ ਇੱਧਰ ਇੱਕ ਨਾਲ ਹੋਰ ਦਾ ਪਿੰਡ ਆ, ਉੱਥੇ ਸਾਡੇ ਮੈਂ ਗਿਆ ਸੀ ਜੀ, 18 ਕੁ ਟਰਾਲੀਆਂ ਉਹ ਭਰੀ ਬੈਠੇ ਸੀਗੇ, ਆਪਣਾ ਕੀ ਕਹਿੰਦੇ ਨੇਗੇ, ਪਿੰਡਾਂ ਨੇ ਪੂਰੀ ਮਦਦ ਕੀਤੀ ਤੂੜੀ ਦੀਆਂ ਜੀ, ਤੇ ਹੋਰ ਚਾਰਾ ਹੋ ਗਿਆ।
ਹੂੰ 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 ਹੂੰ
ਚਾਰੇ ਦੀ ਤੂੜੀ ਦੇ ਨਾਲੋਂ ਫਿਰ ਵੀ ਚਾਰੇ ਦਾ ਆਪਣਾ ਕੀ ਕਹਿੰਦੇ ਨੇ ਵੱਧ ਜ਼ਰੂਰਤ ਹੈਗੀ।
ਜ਼ਰੂਰਤ ਹੈ। ਹੂੰ
ਤਾਂ ਹੁਣ ਉੱਥੇ ਸੀ ਜੀ, ਫਿਰ ਉੱਥੋਂ ਹੁਣ ਅਸੀਂ 3 ਟਰਾਲੀਆਂ ਭੇਜੀਆਂ ਅਸੀਂ ਆਪਣਾ ਪਰਸੋਂ ਗੁਰਦਾਸਪੁਰ, ਕੱਲ੍ਹ ਪਤਾ ਨਹੀਂ ਕੱਲ੍ਹ ਵੀ ਗਏ ਹੋਣਗੇ।
ਹੂੰ ਜੀ ਹੂੰ ਹੂੰ
ਸੋ ਏਦਾਂ ਕਰਕੇ ਵੀ ਜਿਹੜੇ ਵੀ ਹੈਗੇ ਨੇ, ਤੁਸੀਂ ਉੱਥੇ ਕਿਸੇ ਨਾਲ ਸੰਪਰਕ ਕਰੋ, ਜਿਹੜੀ ਚੀਜ਼ ਹੈ ਵਨ ਬਾਏ ਵਨ ਚੀਜ਼ ਭੇਜਦੇ ਜਾਓ, ਤੇ ਕਿਉਂਕਿ ਉੱਥੋਂ ਫਿਰ ਹੁਣ ਇੱਥੋਂ ਜੀ ਆਪਣਾ ਘੱਟੋ ਘੱਟ ਪਟਿਆਲੇ ਤੋਂ ਵੀ ਜੇ ਟਰਾਲੀ ਜਾਂਦੀ ਹੈ, ਤੁਸੀਂ ਲਾ ਲਓ 12-15 ਘੰਟੇ ਲੱਗ ਜਾਂਦੇ ਨੇ ਪਹੁੰਚਣ ਨੂੰ ਉੱਥੇ, ਤਾਂ ਫਿਰ ਉਹ ਬੰਦਾ ਵਾਪਸ ਵੀ ਨਹੀਂ ਲੈ ਕੇ ਆ ਸਕਦਾ।
ਹੂੰ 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 ਜੀ ਜੀ ਬਿਲਕੁਲ।
ਸੋ ਬਸ ਏਦਾਂ ਥੋੜ੍ਹਾ ਜਿਹਾ ਸੋਚ ਸਮਝ ਕੇ ਜਾਈਏ ਆਪਾਂ।
ਹੂੰ ਹਾਂ, ਪਲੈਨਿੰਗ ਦੇ ਨਾਲ ਜਾਣਾ ਚਾਹੀਦਾ, ਉਹ ਬਹੁਤ ਜ਼ਰੂਰੀ ਹੈ। ਗੈਵੀ ਭਾਜੀ, ਅੱਜ ਕੱਲ ਤੁਸੀਂ ਸੋਸ਼ਲ ਮੀਡੀਆ ਤੇ ਵੀ ਬੜੀ ਚਰਚਾ ਦੇਖੀ ਹੋਣੀ ਹੈ ਕਿ ਤੁਸੀਂ ਤਾਂ ਲੱਗੇ ਹੀ ਪਏ ਹੋ, ਗਾਇਕ ਭਾਈਚਾਰਾ ਵੀ ਲੱਗਿਆ ਹੋਇਆ, ਐਕਟਰ ਵੀ ਲੱਗੇ ਹੋਏ ਨੇ, ਕੁਝ ਪੋਲੀਟੀਕਲ ਪਾਰਟੀਆਂ ਵੀ ਲੱਗੀਆਂ ਹੋਈਆਂ ਨੇ, ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਵੀ ਲੱਗੇ ਹੋਏ ਨੇ।
ਜੀ ਜੀ
ਸੁਖਬੀਰ ਬਾਦਲ ਦੀ ਬੜੀ ਚਰਚਾ ਹੁੰਦੀ ਹੈ ਕਿ ਜਿੱਥੇ ਜਾਂਦੇ ਤੇਲ ਦੇ ਟੈਂਕਰ ਦਿੱਤੇ, ਪੈਸੇ ਦਿੱਤੇ।
ਜੀ।
ਉਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਉਹ ਤਾਂ ਸੱਤਾ ਦੇ ਵਿੱਚ ਵੀ ਨਹੀਂ ਹੈ?
ਜੀ ਕਈ ਚੀਜ਼ਾਂ ਹੈਗੀਆਂ ਨੇ, ਮੈਂ ਤਾਂ ਹਮੇਸ਼ਾ ਦੀ ਪੋਜ਼ਿਟਿਵ ਸਾਈਡ ਦੇਖਦਾ ਹਾਂ।
ਹੂੰ
ਕਿਸੇ ਦਾ ਕੋਈ ਵੀ ਮੰਤਵ ਹੋਵੇ, ਕੁਛ ਹੋਵੇ, ਮਦਦ ਤਾਂ ਹੋ ਰਹੀ ਹੈਗੀ ਹੈ, ਬਹੁਤ ਚੰਗੀ ਗੱਲ ਹੈ ਜੀ।
ਹੂੰ ਹੂੰ
ਜਿਹੜੇ ਸੱਤਾ ਦੇ ਵਿੱਚ ਨਹੀਂ ਵੀ ਹੈਗੇ ਨੇ ਜੀ, ਉਹ ਮਦਦ ਕਰ ਰਹੇ ਨੇ, ਬਹੁਤ ਚੰਗੀ ਗੱਲ ਹੈਗੀ ਹੈ।
ਹੂੰ ਹੂੰ
ਉਹ ਤਾਂ ਵਿਰੋਧੀ ਪਾਰਟੀ ਐਂਟੀ ਸੈੱਲ ਹੁੰਦੇ ਆ ਜੀ, ਉਹਨਾਂ ਨੇ ਤਾਂ ਗੱਲਾਂ ਚੱਕਣੀਆਂ ਹੀ ਚੱਕਣੀਆਂ ਨੇਗੀਆਂ।
ਹੂੰ ਹੂੰ
ਸੋ ਇਹ ਪਤਾ ਇਹੀ ਮੈਨੂੰ ਲੱਗਦਾ ਆਪਾਂ ਪਿੱਛੇ ਰਹਿ ਜਾਂਦੇ ਕਿਤੇ ਨਾ ਕਿਤੇ।
ਹੂੰ
ਜੇ ਆਪਾਂ ਹਮੇਸ਼ਾ ਅਗਾਂਹ ਵਧੂ ਸੋਚ, ਪੋਜ਼ਿਟਿਵ ਪੱਖ ਦੇਖੀਏ ਨਾ ਜੀ, ਫਿਰ ਤਾਂ ਖੁਸ਼ੀਆਂ ਹੀ ਖੁਸ਼ੀਆਂ ਹੋਣਗੀਆਂ, ਚੀਜ਼ਾਂ ਆਉਣੀਆਂ ਹੀ ਨਹੀਂ ਹੈਗੀਆਂ।
ਹੂੰ ਹੂੰ
ਮੈਂ ਕਹਿ ਰਿਹਾ ਵੀ ਉਹ 'ਚ ਨੁਕਸਾਨ ਕੀ ਹੈ?
ਨੁਕਸਾਨ ਤਾਂ ਕੁਝ ਵੀ ਨਹੀਂ ਹੈ ਨਾ, ਕੁਝ ਦੇ ਕੇ ਹੀ ਜਾ ਰਿਹਾ ਬੰਦਾ।
ਦੇ ਕੇ ਜਾ ਰਹੇ ਤਾਂ ਫਿਰ ਉਹਦੀ ਤਾਰੀਫ ਕਰੋ ਨਾ।
ਹੂੰ
ਸੋ ਜੇ ਬੰਦਾ ਦੇ ਕੇ, ਕਈ ਵਾਰੀ ਭਾਜੀ ਮੈਂ ਤੁਹਾਨੂੰ ਇਹ ਵੀ ਦੱਸਦਾ, ਈਵਨ ਜੇ ਮੈਂ ਹੁਣ ਮੇਰੀ ਫਾਊਂਡੇਸ਼ਨ ਹੈ, ਸਮ ਟਾਈਮਸ ਮੈਂ ਫੰਡਸ ਦੇ ਕਿਸੇ ਨੂੰ ਕਹਿੰਦਾ ਨਹੀਂ ਹੈਗਾ ਗਾ, ਕਿਉਂਕਿ ਉਹਦੇ ਵਿੱਚੋਂ ਬਹੁਤ ਜਾਣੇ ਇਦਾਂ ਦੇ ਵੀ ਹੁੰਦੇ ਨੇ, ਕਹਿੰਦੇ ਨੇ ਵੀ ਹਾਂਜੀ ਤੁਹਾਨੂੰ ਪਤਾ NGOs ਜਦੋਂ ਹੁੰਦੀਆਂ ਨੇ ਬਹੁਤ ਬੰਦੇ ਸਵਾਲ ਤਾਂ ਹੁੰਦੀਆਂ ਨੇ, ਹਨਾ।
ਹਾਂ ਜੀ ਹੂੰ ਹੂੰ ਹਾਂ ਚੁੱਕਦੇ ਆ। ਹੂੰ
ਉਹ ਕਿਤੇ ਨਾ ਕਿਤੇ, ਖੈਰ ਮੈਂ ਕੇਅਰ ਨਹੀਂ ਕਰਦਾ ਹੈਗਾ ਜੀ, ਕਿਉਂਕਿ ਆਪਣੀ ਕੀ ਕਹਿੰਦੇ ਨੇ ਕਿ ਜਿਹੜਾ ਚੜਾਵਾ ਹੈ ਨਾ, ਉਹ ਕਹਿੰਦੇ ਨੀਤ ਉਹਦੇ ਨਾਲ ਹੁੰਦਾ ਜੀ, ਤੇ ਉਹਦਾ ਇਨਸਾਫ ਕਰਨ ਵਾਲਾ ਉੱਪਰ ਬੈਠਾ, ਉਹਨੂੰ ਆਪਾਂ ਜਵਾਬ ਦੇਣਾ।
ਹੂੰ ਹੂੰ ਹੂੰ
ਬਾਕੀਆਂ ਤੋਂ ਤਾਂ ਮੈਂ ਤਾਂ ਖੈਰ ਕੇਅਰ ਕਰਦਾ ਹੀ ਨਹੀਂ ਜੀ।
ਹੂੰ
ਬਟ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਨੇ ਉਹ ਇਹ ਕਹਿ ਦਿੰਦੇ ਨੇ, ਕਹਿੰਦੇ ਨੇ ਯਾਰ ਐਵੇਂ ਫਿਰ ਐਂ ਕਹਿੰਦੇ ਨੇ, ਫਿਰ ਐਂ ਕਹਿੰਦੇ ਨੇ, ਛੱਡੋ ਪਰਾਂ।
ਹੂੰ ਹੂੰ
ਸੋ ਉਹਦੇ ਨਾਲ ਨੁਕਸਾਨ ਹੀ ਹੁੰਦਾ ਜੀ। ਜੇ ਬਲਕਿ ਐਪਰੀਸੀਏਸ਼ਨ ਹੋਵੇ ਵੀ ਯਾਰ ਉਹ ਉੱਥੇ ਗਿਆ, ਉਹ ਉੱਥੇ ਗਿਆ, ਬੰਦੇ ਨੂੰ ਹੋਰ ਹੌਸਲਾ ਮਿਲਦਾ।
ਹੂੰ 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 ਹੌਸਲਾ ਮਿਲਦਾ।
ਕਹਿੰਦੇ ਨਾ ਵੀ ਤਾੜੀ ਵੀ ਤਾੜੀ ਜਾਂ ਆਪਾਂ ਜਦੋਂ ਕੋਈ ਜਿੱਤਦਾ ਆਪਾਂ ਇਨਾਮ ਦੇ ਦਿੰਦੇ ਆ ਜੀ, ਕਿਸੇ ਦੀ ਫੋਟੋ ਆ ਗਈ, ਸਾਰੇ ਦੇਖ ਕੇ ਕਹਿੰਦੇ ਵੀ ਕਲਾਕਾਰ ਇੱਕ ਤਾੜੀ ਦਾ ਭੁੱਖਾ ਹੁੰਦਾ ਹੈ।
ਹੂੰ
ਤਾੜੀ ਮੀਨਸ ਐਪਰੀਸੀਏਸ਼ਨ, ਵੀ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਉਹਦੀ ਐਪਰੀਸੀਏਸ਼ਨ ਮਿਲ ਜੇ, ਬੇਸ਼ੱਕ ਮਾੜੇ ਹਾਲਾਤ ਹੈਗੇ ਨੇਗੇ ਉਹਦੇ ਵਿੱਚ, ਪਰ ਫਿਰ ਵੀ ਜੀ ਕਿਤੇ ਨਾ ਕਿਤੇ ਹੁੰਗਾਰੇ ਮਿਲਦਾ, ਉਹਦੇ ਨਾਲ 10 ਬੰਦੇ ਹੋਰ ਹੀ ਜੁੜਦੇ ਨੇ।
ਬਿਲਕੁਲ ਠੀਕ ਹੈ। ਅੱਛਾ ਗੈਵੀ ਭਾਜੀ, ਤੁਹਾਨੂੰ ਵੀ ਇਹ ਨਜ਼ਰ ਆਉਂਦਾ, ਤੁਹਾਨੂੰ ਵੀ ਇਹ ਮਹਿਸੂਸ ਹੁੰਦਾ ਕਿ ਜਿਸ ਤਰੀਕੇ ਦੇ ਨਾਲ ਨੈਸ਼ਨਲ ਮੀਡੀਆ ਵੱਲੋਂ ਇਹ ਤਰਾਸਦੀ ਨੂੰ ਕਵਰ ਕਰਕੇ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ ਸੀ, ਉੱਦਾਂ ਦੀਆਂ ਚੀਜ਼ਾਂ ਨਹੀਂ ਹੋਈਆਂ, ਜਾਂ ਸਰਕਾਰਾਂ ਵੱਲੋਂ ਵੀ ਓਡੀ ਬਾਂਹ ਨਹੀਂ ਫੜੀ ਗਈ ਪੰਜਾਬ ਦੀ ਜਿੰਨੀ ਫੜੀ ਜਾਣੀ ਚਾਹੀਦੀ ਸੀ?
ਬਿਲਕੁਲ ਭਾਜੀ, ਹੁੰਦਾ ਤਾਂ ਹੈਗਾ, ਮਹਿਸੂਸ ਤਾਂ ਹੁੰਦਾ ਜੀ। ਤੇ ਕਿਉਂਕਿ ਹਮੇਸ਼ਾ ਹੀ ਪੰਜਾਬ ਦੇ ਨਾਲ ਏਦਾਂ ਹੋਇਆ ਹੈਗਾ ਵੀ ਜਦੋਂ ਕਿਤੇ ਆਉਂਦੇ ਹੁੰਦੀ ਹੈ, ਤਾਂ ਕਰਕੇ ਮੈਂ ਇਹ ਕਹਿੰਦਾ ਵੀ ਪੰਜਾਬ ਨੂੰ ਸ਼ਾਇਦ ਬਹੁਤ ਘੱਟ ਜ਼ਰੂਰਤ ਪਈ ਹੈ। ਅਸੀਂ ਆਪ ਹੀ ਆਪਣਾ, ਉਹੀ ਹੈ ਵੀ ਬਖਸ਼ਿਸ਼ ਹੈ ਵਾਹਿਗੁਰੂ ਜੀ ਦੀ, ਵੀ ਜੇ ਉਹ ਚੀਜ਼ਾਂ ਨਹੀਂ ਵੀ ਹੁੰਦੀਆਂ ਤਾਂ ਆਪਾਂ ਆਪਸ ਦੇ ਵਿੱਚ ਹੀ ਮਿਲ ਜੁਲ ਕੇ ਸੰਭਾਲ ਲੈਂਦੇ ਹਾਂ। ਪਰ ਹੋਣਾ ਚਾਹੀਦਾ ਜੀ ਪ੍ਰਸ਼ਾਸਨ ਦੇ ਵੱਲੋਂ ਨਾ ਢੁਕਵੇਂ, ਮਤਲਬ ਕਰ ਰਹੇ ਨੇ ਉਹ, ਕੋਸ਼ਿਸ਼ਾਂ ਹੈਗੀਆਂ ਨੇ ਚੀਜ਼ਾਂ ਤੇ ਜਿਵੇਂ ਸੈਂਟਰ ਵੱਲੋਂ ਜਾਂ ਹੋਰ ਚੀਜ਼ਾਂ ਨੇ, ਉਹ ਹੋਣੀਆਂ ਚਾਹੀਦੀਆਂ ਜੀ।
ਅੱਛਾ ਵੈਸੇ ਸਰ, ਜੇ ਤੁਹਾਡੀ ਆਰਗੇਨਾਈਜੇਸ਼ਨ ਦੇ ਨਾਲ ਕੋਈ ਹੈਲਪ ਕਿਸੇ ਨੂੰ ਚਾਹੀਦੀ ਹੋਵੇ ਤੁਹਾਡੀ ਫਾਊਂਡੇਸ਼ਨ ਦੇ ਰਾਹੀਂ, ਕਿਵੇਂ ਤੁਹਾਡੇ ਤੱਕ ਸੰਪਰਕ ਕਰ ਸਕਦੇ ਨੇ? ਬਹੁਤ ਲੋਕ ਹੁੰਦੇ ਨੇ ਜਿਹੜੇ ਲੋੜਵੰਦ ਵੀ ਹੁੰਦੇ ਨੇ, ਕਿਵੇਂ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਜਿਹੜੇ ਲੋੜਵੰਦ ਹੈਗੇ ਜੋ ਮੈਨੂੰ ਮੈਸੇਜਸ ਡਾਇਰੈਕਟ ਕਰੀ ਜਾਂਦੇ ਨੇ, ਅਫੀਸ਼ੀਅਲ ਪੇਜਸ ਹੈਗੇ ਨੇ ਸੋਸ਼ਲ ਮੀਡੀਆ ਦੇ ਉੱਤੇ ਤੇ ਉਹਦੇ ਉੱਤੇ ਮੈਸੇਜ ਕਰਦੇ ਨੇ।
ਜੀ,
ਬਲਕਿ ਮੈਨੂੰ ਪਰਸਨਲ ਮੈਸੇਜਸ ਆਏ ਸੀਗੇ ਉੱਥੋਂ ਫਾਜ਼ਿਲਕਾ, ਤੁਸੀਂ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਹੈ ਜੀ, ਉਹਨਾਂ ਦੇ ਪਿੰਡ ਰਸਦ ਦੇ ਕੇ ਆਏ ਹੋ ਜਾ ਕੇ। ਸੋ ਇਹ ਤਾਂ ਚਲੋ ਮੈਂ ਤਾਂ ਇਹ ਵੀ ਜੇ ਇੱਕ ਬੰਦੇ ਦਾ ਵੀ ਭਲਾ ਕਰਦੀ ਹੈ ਜੀ। ਸੋ ਬਾਕੀ ਕਿਸੇ ਨੇ ਵੀ ਜੇ ਕੰਟੈਕਟ ਕਰਨਾ ਹੈਗੇ ਜੀ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਅਫੀਸ਼ੀਅਲ ਪੇਜ ਹੈਗੇ, ਮੇਰੇ ਨਾਲ ਡਾਇਰੈਕਟ ਕਰ ਸਕਦੇ ਨੇ ਜੀ। ਮੋਸਟਲੀ ਮੈਂ ਸਾਰਿਆਂ ਦਾ ਜਵਾਬ ਦੇਣ ਦੀ ਕੋਸ਼ਿਸ਼ ਹੁੰਦੀ ਹੈ ਜੀ ਵੀ ਮੈਸੇਜਸ ਪੜ੍ਹੇ ਜਾਣ।
ਚਲੋ, ਠੀਕ ਹੈ।
ਸੋ ਉੱਥੇ ਕੰਟੈਕਟ ਕਰ
ਬਹੁਤ ਬਹੁਤ ਧੰਨਵਾਦ ਗੈਵੀ ਭਾਜੀ, ਔਰ ਪ੍ਰਮਾਤਮਾ ਇਦਾਂ ਹੀ ਤੁਹਾਨੂੰ ਤੰਦਰੁਸਤ ਰੱਖੇ ਔਰ ਲੰਬੀ ਉਮਰ ਬਖਸ਼ੇ। ਤੁਸੀਂ ਹਮੇਸ਼ਾ ਪੰਜਾਬ ਤੇ ਪੰਜਾਬੀਆਂ ਦੇ ਨਾਲ ਖੜੇ ਹੁੰਦੇ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। Thank you, thanks a lot.
ਸ਼ੁਕਰ ਹੈ ਜੀ, ਸ਼ੁਕਰ ਸ਼ੁਕਰ, thank
ਜੀ। ਸੋ ਇਹ ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਜਾਬ ਦੇ ਚੰਗੇ ਭਾਗ ਨੇ, ਚੰਗੇ ਕਰਮ ਨੇ ਕਿ ਸਾਡੇ ਕੋਲ ਉਹ ਨੌਜਵਾਨ, ਉਹ ਲੋਕ, ਉਹ ਸੱਜਣ ਮੌਜੂਦ ਨੇ ਜਿਹੜੇ ਹਮੇਸ਼ਾ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬੀਆਂ ਦੀ ਗੱਲ ਕਰਦੇ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਬਿਪਤਾ ਆ ਗਈ, ਕੋਈ ਮੁਸ਼ਕਲ ਆ ਗਈ, ਕੋਈ ਤਰਾਸਦੀ ਆ ਗਈ, ਤਾਂ ਹਰ ਵਕਤ ਤੁਹਾਨੂੰ ਪੰਜਾਬੀ ਖੜਾ ਨਜ਼ਰ ਆਏਗਾ।